ਉਹ ਅਮਰੀਕ, ਉਹ ਸਾਹਮਣੇ ਕਬੱਡੀ ਪੈ ਗਈ ਐ। ਜਾਫੀ ਚਾਰ ਨੇ, ਉਹ ਚਾਰੋਂ ਤਿਆਰੋ ਬਰ ਤਿਆਰ ਨੇ। ਸਾਹਮਣੇ ਕੀਤੀ ਹੋਈ ਕਮਾਲ, ਉਹ ਦੇਖਾਂਗੇ। ਖੁਸ਼ੀ ਐ ਲੱਗਿਆ ਹੋਇਆ ਆ ਦੁੱਗਾਂ ਵਾਲਾ, ਉਹ ਦੁੱਗਾਂ ਵਾਲਾ ਜੱਟ ਲੱਗਿਆ ਗੁਰਵਿੰਦਰ ਘਾਂਗੇ ਵਾਲਾ, ਖੂਨਣ ਵਾਲੀ ਆ ਗੁਰਵਿੰਦਰ, ਤੇ ਪਰਲੇ ਪਾਸੇ ਡੱਗੋ ਵਾਲਾ ਛਰਨਾ। ਜਾਫੀ ਤਿਆਰ ਨੇ, ਚਾਰੋਂ ਤਿਆਰੋ ਵਰ ਤਿਆਰ ਨੇ। ਵੀ ਉੱਧਰ ਦੇਖ ਕਰੀ ਆਉਂਦਾ ਕਮਾਲ, ਜੋੜੀਆਂ ਪ੍ਰਸਿੱਧ ਨੇ। ਵਿੱਕਾ ਛਾਤਰ ਵਾਲਾ ਕਬੱਡੀ ਕਬੱਡੀ ਕਰਦਾ। ਉਹ ਅਮਰੀਕ ਸਿਆਂ ਕੀ ਖਿਆਲ ਆ ਫਿਰ? ਤਾੜੀਆਂ ਬਾਰੇ ਕੀ ਖਿਆਲ ਆ? ਉਹ ਤਾੜੀਆਂ ਘਰੇ ਨਹੀਂ ਲਿਜਾਣੀਆਂ, ਉਹ ਤਾੜੀਆਂ ਮਾਰਨੀਆਂ ਇੱਥੇ ਮਾਰੋ। ਉਹ ਦੁੱਗਾਂ ਵਾਲਾ ਜੱਟ ਕੱਢੀ ਆਉਂਦਾ ਪੱਟ, ਸਿਰਾ ਕਰਾਈ ਆਉਂਦਾ, ਓਏ ਅੱਤ ਕਰਾਈ ਆਉਂਦਾ, ਜੱਫੇ ਤੁੰਨ ਤੁੰਨ ਲਾਈ ਆਉਂਦਾ। ਆ ਖੁਸ਼ੀ ਆ, ਆ ਦੁੱਗਾਂ ਵਾਲਾ, ਇਹ ਸਿਰੇ ਦਾ ਜਾਫੀ ਐ। ਇਹਦੇ ਚਰਚੇ ਵੱਡੇ ਵੱਡੇ ਮੇਲਿਆਂ ਤਾਈਂ ਹੁੰਦੇ ਆ। ਓਏ ਆ ਛਾਇਆ ਹੋਇਆ। ਓਏ ਕਿਹੜੇ ਕਿਹੜੇ ਪਿਆਰ ਕਰਦੇ ਆ ਦੁੱਗਾਂ ਵਾਲੇ ਖੁਸ਼ੀ ਨੂੰ? ਤਾੜੀਆਂ ਬਾਰੇ ਕੀ ਖਿਆਲ ਆ? ਆ ਖੁਸ਼ੀ ਐ, ਲਾ ਤਗੜਾ ਜਿਹਾ ਜੱਫਾ, ਅੰਕ ਖੁਸ਼ੀ ਨੇ ਜੋੜ ਲਿਆ, ਅੰਕ ਜਾਫੀਆਂ ਦੇ ਹਿੱਸੇ ਦੇ ਵਿੱਚ ਜਾ ਜੁੜਿਆ। ਉਹ ਅਮਰੀਕ, ਉਹ ਸਾਹਮਣੇ ਕਬੱਡੀ ਪੈ ਗਈ ਐ। ਜਾਫੀ ਚਾਰ ਨੇ, ਉਹ ਚਾਰੋਂ ਤਿਆਰੋ ਵਰ ਤਿਆਰ ਨੇ। ਸਾਹਮਣੇ ਕੀਤੀ ਹੋਈ ਕਮਾਲ, ਉਹ ਦੇਖਾਂਗੇ। ਖੁਸ਼ੀ ਐ ਲੱਗਿਆ ਹੋਇਆ ਆ ਦੁੱਗਾਂ ਵਾਲਾ, ਉਹ ਦੁੱਗਾਂ ਵਾਲਾ ਜੱਟ ਲੱਗਿਆ ਗੁਰਵਿੰਦਰ ਘਾਂਗੇ ਵਾਲਾ, ਖੂਨਣ ਵਾਲੀ ਆ ਗੁਰਵਿੰਦਰ, ਤੇ ਪਰਲੇ ਪਾਸੇ ਡੱਗੋ ਵਾਲਾ ਛਰਨਾ। ਜਾਫੀ ਤਿਆਰ ਨੇ, ਚਾਰੋਂ ਤਿਆਰੋ ਵਰ ਤਿਆਰ ਨੇ। ਵੀ ਉੱਧਰ ਦੇਖ ਕਰੀ ਆਉਂਦਾ ਕਮਾਲ, ਜੋੜੀਆਂ ਪ੍ਰਸਿੱਧ ਨੇ। ਵਿੱਕਾ ਛਾਤਰ ਵਾਲਾ ਕਬੱਡੀ ਕਬੱਡੀ ਕਰਦਾ। ਉਹ ਅਮਰੀਕ ਸਿਆਂ ਕੀ ਖਿਆਲ ਆ ਫਿਰ? ਤਾੜੀਆਂ ਬਾਰੇ ਕੀ ਖਿਆਲ ਆ? ਉਹ ਤਾੜੀਆਂ ਘਰੇ ਨਹੀਂ ਲਿਜਾਣੀਆਂ, ਉਹ ਤਾੜੀਆਂ ਮਾਰਨੀਆਂ ਇੱਥੇ ਮਾਰੋ। ਉਹ ਦੁੱਗਾਂ ਵਾਲਾ ਜੱਟ ਕੱਢੀ ਆਉਂਦਾ ਪੱਟ, ਸਿਰਾ ਕਰਾਈ ਆਉਂਦਾ, ਓਏ ਅੱਤ ਕਰਾਈ ਆਉਂਦਾ, ਜੱਫੇ ਤੁੰਨ ਤੁੰਨ ਲਾਈ ਆਉਂਦਾ। ਆ ਖੁਸ਼ੀ ਆ, ਆ ਦੁੱਗਾਂ ਵਾਲਾ, ਇਹ ਸਿਰੇ ਦਾ ਜਾਫੀ ਐ। ਇਹਦੇ ਚਰਚੇ ਵੱਡੇ ਵੱਡੇ ਮੇਲਿਆਂ ਤਾਈਂ ਹੁੰਦੇ ਆ। ਓਏ ਆ ਛਾਇਆ ਹੋਇਆ। ਓਏ ਕਿਹੜੇ ਕਿਹੜੇ ਪਿਆਰ ਕਰਦੇ ਆ ਦੁੱਗਾਂ ਵਾਲੇ ਖੁਸ਼ੀ ਨੂੰ? ਤਾੜੀਆਂ ਬਾਰੇ ਕੀ ਖਿਆਲ ਆ? ਆ ਖੁਸ਼ੀ ਐ, ਲਾ ਤਗੜਾ ਜਿਹਾ ਜੱਫਾ, ਅੰਕ ਖੁਸ਼ੀ ਨੇ ਜੋੜ ਲਿਆ, ਅੰਕ ਜਾਫੀਆਂ ਦੇ ਹਿੱਸੇ ਦੇ ਵਿੱਚ ਜਾ ਜੁੜਿਆ। ਉਹ ਅਮਰੀਕ, ਉਹ ਸਾਹਮਣੇ ਕਬੱਡੀ ਪੈ ਗਈ ਐ। ਜਾਫੀ ਚਾਰ ਨੇ, ਉਹ ਚਾਰੋਂ ਤਿਆਰੋ ਵਰ ਤਿਆਰ ਨੇ। ਸਾਹਮਣੇ ਕੀਤੀ ਹੋਈ ਕਮਾਲ, ਉਹ ਦੇਖਾਂਗੇ। ਖੁਸ਼ੀ ਐ ਲੱਗਿਆ ਹੋਇਆ ਆ ਦੁੱਗਾਂ ਵਾਲਾ, ਉਹ ਦੁੱਗਾਂ ਵਾਲਾ ਜੱਟ ਲੱਗਿਆ ਗੁਰਵਿੰਦਰ ਘਾਂਗੇ ਵਾਲਾ, ਖੂਨਣ ਵਾਲੀ ਆ ਗੁਰਵਿੰਦਰ, ਤੇ ਪਰਲੇ ਪਾਸੇ ਡੱਗੋ ਵਾਲਾ ਛਰਨਾ। ਜਾਫੀ ਤਿਆਰ ਨੇ, ਚਾਰੋਂ ਤਿਆਰੋ ਵਰ ਤਿਆਰ ਨੇ। ਵੀ ਉੱਧਰ ਦੇਖ ਕਰੀ ਆਉਂਦਾ ਕਮਾਲ, ਜੋੜੀਆਂ ਪ੍ਰਸਿੱਧ ਨੇ। ਵਿੱਕਾ ਛਾਤਰ ਵਾਲਾ ਕਬੱਡੀ ਕਬੱਡੀ ਕਰਦਾ। ਉਹ ਅਮਰੀਕ ਸਿਆਂ ਕੀ ਖਿਆਲ ਆ ਫਿਰ? ਤਾੜੀਆਂ ਬਾਰੇ ਕੀ ਖਿਆਲ ਆ? ਉਹ ਤਾੜੀਆਂ ਘਰੇ ਨਹੀਂ ਲਿਜਾਣੀਆਂ, ਉਹ ਤਾੜੀਆਂ ਮਾਰਨੀਆਂ ਇੱਥੇ ਮਾਰੋ। ਉਹ ਦੁੱਗਾਂ ਵਾਲਾ ਜੱਟ ਕੱਢੀ ਆਉਂਦਾ ਪੱਟ, ਸਿਰਾ ਕਰਾਈ ਆਉਂਦਾ, ਓਏ ਅੱਤ ਕਰਾਈ ਆਉਂਦਾ, ਜੱਫੇ ਤੁੰਨ ਤੁੰਨ ਲਾਈ ਆਉਂਦਾ। ਆ ਖੁਸ਼ੀ ਆ, ਆ ਦੁੱਗਾਂ ਵਾਲਾ, ਇਹ ਸਿਰੇ ਦਾ ਜਾਫੀ ਐ। ਇਹਦੇ ਚਰਚੇ ਵੱਡੇ ਵੱਡੇ ਮੇਲਿਆਂ ਤਾਈਂ ਹੁੰਦੇ ਆ। ਓਏ ਆ ਛਾਇਆ ਹੋਇਆ। ਓਏ ਕਿਹੜੇ ਕਿਹੜੇ ਪਿਆਰ ਕਰਦੇ ਆ ਦੁੱਗਾਂ ਵਾਲੇ ਖੁਸ਼ੀ ਨੂੰ? ਤਾੜੀਆਂ ਬਾਰੇ ਕੀ ਖਿਆਲ ਆ? ਆ ਖੁਸ਼ੀ ਐ, ਲਾ ਤਗੜਾ ਜਿਹਾ ਜੱਫਾ, ਅੰਕ ਖੁਸ਼ੀ ਨੇ ਜੋੜ ਲਿਆ, ਅੰਕ ਜਾਫੀਆਂ ਦੇ ਹਿੱਸੇ ਦੇ ਵਿੱਚ ਜਾ ਜੁੜਿਆ।